ਆਹ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਪੈਸੇ ਨਾਲ ਤੇ ਨਸ਼ੇ ਨਾਲ ਕਿਵੇਂ ਵੋਟਾਂ ਖਰੀਦੀਆਂ ਜਾਂਦੀਆਂ ਨੇ ਤੇ ਕਿਵੇਂ ਫਿਰ ਜਿੱਤਿਆ ਜਾਂਦਾ ਹੈ, ਆਹ ਦੋ ਘਟਨਾਵਾਂ ਜਿਹੜੀਆਂ ਤਾਜ਼ੀਆਂ ਸਾਹਮਣੇ ਆਈਆਂ ਨੇ, ਇਹ ਸਾਰਾ ਕੁਝ ਖੋਲ੍ਹ ਦੇਣਗੀਆਂ। ਗਿੱਦੜਬਾਹਾ ਤੋਂ ਕੁਝ ਬੰਦੇ ਫੜੇ ਗਏ ਨੇ, ਪੁਲਿਸ ਨੇ ਫੜੇ ਨੇ, ਜਿਹੜੇ ਲੱਖਾਂ ਰੁਪਈਆ ਲੈ ਕੇ ਜਾ ਰਹੇ ਸੀ ਵੋਟਾਂ ਖਰੀਦਣ ਦੇ ਲਈ। ਔਰ ਪੁਲਿਸ ਇਹ ਦੱਸਦੀ ਹੈ, ਪੁਲਿਸ ਦੇ ਜਿਹੜੇ SHO ਨੇ, ਉਹ ਖੁਦ ਦੱਸ ਰਹੇ ਨੇ ਕਿ ਉਹ ਬੰਦੇ ਮੰਨੇ ਨੇ। ਅਸੀਂ ਉਹ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ, ਆਵਾਜ਼ ਵੀ ਵਿੱਚ ਵੀਡੀਓ ਦੇ ਸੁਣਾਵਾਂਗੇ ਕਿ ਕੀ ਕੁਛ ਉਹ ਬੰਦੇ ਮੰਨ ਰਹੇ ਨੇ। ਤੇ SHO ਕਹਿੰਦਾ ਹੈ ਵੀ ਇਹ ਬੰਦੇ ਕਹਿੰਦੇ ਨੇ ਇਹ ਪੈਸੇ ਸਾਨੂੰ ਕਾਂਗਰਸ ਨੇ ਦਿੱਤੇ ਨੇ, ਵੀ ਜਾ ਕੇ ਗਰੀਬਾਂ ਦੇ ਵਿੱਚ ਵੰਡਣੇ ਨੇ ਤੇ ਵੋਟਾਂ ਖਰੀਦਣੀਆਂ ਨੇ। ਤੇ SHO ਕਹਿੰਦਾ ਵੀ ਇਹ ਮੰਨੇ ਨੇ ਵੀ ਰਾਜਾ ਵੜਿੰਗ ਨੇ ਸਾਨੂੰ ਵੋਟਾਂ ਖਰੀਦਣ ਦੇ ਲਈ ਭੇਜਿਆ, ਰਾਜਾ ਵੜਿੰਗ ਦਾ ਨਾਂ ਲਿਆ ਗਿਆ। ਹੁਣ ਤੁਸੀਂ ਦੱਸੋ ਵੀ ਇਹ ਕਿਹੋ ਜਿਹੇ ਇਲੈਕਸ਼ਨ ਹੋ ਰਹੇ ਨੇ, ਇਹ ਕੀ ਹੋ ਰਿਹਾ? ਅਸੀਂ ਪਹਿਲਾਂ ਤੋਂ ਹੀ ਕਹਿੰਦੇ ਆ ਕਿ ਇਹ ਵੋਟਾਂ ਡਰਾਮਾ ਨੇ। ਕੌਣ ਜਿੱਤੂਗਾ? ਜਿਹਨੇ ਲੋਕਾਂ ਦੀ ਗਰੀਬੀ ਦਾ ਤੇ ਘੱਟ ਸਮਝ ਦਾ ਵੱਧ ਫਾਇਦਾ ਉਠਾ ਲਿਆ, ਉਹੀ ਜਿੱਤੂਗਾ। ਤੇ ਆ ਉਹੀ ਕੁਝ ਸਾਹਮਣੇ ਆ ਰਿਹਾ ਹੈ। ਰਾਜਾ ਵੜਿੰਗ ਵਾਲੀ ਗੱਲ ਤੇ ਆਪਾਂ ਫੇਰ ਦੁਬਾਰਾ ਗੱਲ ਕਰਦੇ ਆ। ਉਧਰ 900 ਪੇਟੀਆਂ ਸ਼ਰਾਬ ਫੜੀ ਗਈ ਹੈ, ਜਿਹੜੀ ਵੋਟਾਂ ਦੇ ਵਿੱਚ ਸ਼ਰਾਬ ਪੀਣ ਵਾਲਿਆਂ ਨੂੰ ਦੇ ਕੇ ਉਹਨਾਂ ਦੀਆਂ ਵੋਟਾਂ ਪਾਉਣੀਆਂ ਸੀ। ਉਹ ਵੀ ਤੁਹਾਨੂੰ ਪੂਰੀ ਗੱਲ ਦੱਸਦੇ ਆ। ਪਹਿਲਾਂ ਵੀਡੀਓ ਦੇਖੋ, ਕੀ ਕਹਿ ਰਹੇ ਨੇ ਜਿਹੜੇ ਬੰਦੇ ਫੜੇ ਗਏ ਤੇ ਕੀ ਕਹਿ ਰਹੇ ਆ SHO ਸਾਹਿਬ ਜਿਨ੍ਹਾਂ ਨੇ ਫੜੇ ਨੇ। ਆਹ ਦੇਖੋ।
ਅਸੀਂ ਇਹ ਜਿਹੜੇ ਕਾਂਗਰਸ ਦੀ ਪਾਰਟੀ ਵਾਸਤੇ ਵੰਡਣ ਵਾਸਤੇ, ਮੁੱਲ ਵੋਟਾਂ ਵਾਸਤੇ ਲੈਣ ਵਾਸਤੇ ਲਏ ਆ।
FST team ਨੇ 1 ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ। ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ 2 ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ 2 ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹਦੇ ਪੈਸੇ ਸੀ, ਅੱਗੇ ਕਿਹਨੇ ਵੰਡਣੇ ਸੀ, ਜਾਂਚ ਦੇ ਚ ਕੁਛ ਸਾਫ਼ ਹੋਇਆ?
ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਹੁਣ ਤੁਸੀਂ ਦੇਖੋ, ਐਦਾਂ ਬਣਦੀਆਂ ਭਾਈ ਸਰਕਾਰਾਂ, ਐਦਾਂ ਜਿੱਤਦੇ ਆ MP ਤੇ MLA, ਗਰੀਬ ਲੋਕਾਂ ਦੀ ਗਰੀਬੀ ਦਾ ਫਾਇਦਾ ਉਠਾ ਕੇ, ਔਰ ਜਿਹੜੇ ਨਸ਼ਾ ਪੀਣ ਵਾਲੇ ਨੇ, ਜਿਹੜੇ ਨਸ਼ਿਆਂ ਤੇ ਲਾਏ ਨੇ, ਉਹਨਾਂ ਨੂੰ ਨਸ਼ੇ ਵਰਤਾ ਕੇ। ਅੱਗੇ ਗੱਲ ਕਰਦੇ ਆ, ਆਹ ਜਿਹੜਾ ਸੁਖਜਿੰਦਰ ਰੰਧਾਵਾ ਹੈ ਨਾ, ਕਾਂਗਰਸ ਦਾ MLA, ਉਹਦੇ ਪੁੱਤ ਨੇ 900 ਪੇਟੀਆਂ ਸ਼ਰਾਬ ਲਿਜਾਂਦੀ ਇੱਕ ਗੱਡੀ ਘੇਰੀ ਹੈ, ਫੜੀ ਹੈ। ਤੇ ਉਹ ਇਹ ਕਹਿ ਰਹੇ ਨੇ, ਡਰਾਈਵਰ ਨੂੰ ਪੁੱਛ ਰਹੇ ਨੇ ਵੀ ਤੂੰ ਕਿੱਥੇ ਲੈ ਕੇ ਜਾਣੀ ਹੈ, ਤਾਂ ਡਰਾਈਵਰ ਇਹ ਗੱਲ ਮੰਨ ਰਿਹਾ ਕਿ ਇਹ ਮੰਤਰੀ ਜਿਹੜੇ ਆ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਭੇਜੀ ਹੈ ਔਰ ਅਜਨਾਲੇ ਤੋਂ ਇਹ ਸ਼ਰਾਬ ਮੈਨੂੰ ਦੇ ਕੇ ਭੇਜਿਆ। ਤੇ ਡਰਾਈਵਰ ਕਹਿੰਦਾ ਵੀ ਇੱਥੇ ਡੇਰਾ ਬਾਬਾ ਨਾਨਕ ਜਿਹੜੀਆਂ MLA ਦੀਆਂ ਜਿਮਨੀ ਚੋਣਾਂ ਹੋ ਰਹੀਆਂ, ਇਹਦੇ ਵਾਸਤੇ ਇਹ ਲਿਆਂਦੀ ਹੈ ਤੇ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਬਟਾਲਾ ਬਾਈਪਾਸ ਤੇ ਤੂੰ ਗੱਡੀ ਲੈ ਕੇ ਖੜ੍ਹ ਸਾਡੇ ਬੰਦੇ ਉੱਥੇ ਆ ਜਾਣਗੇ, ਤਾਂ ਉਦੋਂ ਪਹਿਲਾਂ ਹੀ ਘੇਰਿਆ ਗਿਆ। ਹੁਣ ਤੁਸੀਂ ਦੇਖੋ ਘੱਟ ਕੌਣ ਹੈ। ਇੱਕ ਪਾਸੇ ਤਾਂ ਵੱਡੀ ਗੱਲ ਸਾਹਮਣੇ ਆਈ ਕਿ ਕਾਂਗਰਸ ਦੇ ਰਾਜਾ ਵੜਿੰਗ ਦੇ ਬੰਦੇ ਫੜੇ ਗਏ। ਜੇਕਰ ਉਹ ਵੀਡੀਓ ਸੱਚੀ ਹੈ, ਜਦੋਂ ਕਿ ਉਹਦੀ ਜਾਂਚ ਪੜਤਾਲ ਹੋਣੀ ਅਜੇ ਬਾਕੀ ਹੈ, ਪਰ ਜਿਵੇਂ ਐਸਐਚਓ ਕਹਿ ਰਿਹਾ ਜਾਂ ਜਿਵੇਂ ਉਹ ਬੰਦੇ ਕਹਿ ਰਹੇ ਨੇ, ਜੇ ਰਾਜਾ ਵੜਿੰਗ ਐਦਾਂ ਪੈਸੇ ਵੰਡ ਰਿਹਾ ਹੈ ਤਾਂ ਇਹ ਕੀ ਹੈ? ਤੇ ਦੂਜੇ ਪਾਸੇ ਜਿਵੇਂ ਆਹ ਵੀਡੀਓ ਆਈ ਹੈ ਤੇ ਦੋਸ਼ ਲੱਗਾ ਕਿ ਆਮ ਆਦਮੀ ਪਾਰਟੀ ਵਾਲੇ 900 ਪੇਟੀ ਸ਼ਰਾਬ ਭੇਜ ਰਹੇ ਨੇ। ਇੱਕ ਪੇਟੀ 'ਚ ਕਿੰਨੀਆਂ ਸਾਰੀਆਂ ਬੋਤਲਾਂ ਹੁੰਦੀਆਂ ਨੇ, ਮਤਲਬ ਹਜ਼ਾਰਾਂ ਬੋਤਲਾਂ ਸ਼ਰਾਬ ਭੇਜੀ ਜਾ ਰਹੀ ਆ ਤਾਂ ਕਿ ਸ਼ਰਾਬ ਦੀਆਂ ਬੋਤਲਾਂ ਦੇ ਕੇ ਖਰੀਦਿਆ ਜਾ ਸਕੇ ਵੋਟਾਂ ਨੂੰ। ਹੁਣ ਸਿੱਧੀ ਤੇ ਸਾਫ਼ ਗੱਲ ਹੈ, ਅਸੀਂ ਇਹ ਕਹਿੰਦੇ ਆ ਕਿ ਇਹ ਲੋਕਤੰਤਰ ਹੈ ਜਾਂ ਇਹ ਨੋਟਤੰਤਰ ਤੇ ਜੋਕਤੰਤਰ ਹੈ? ਕਿਉਂਕਿ ਦੇਖੋ, ਇਸ ਲੋਕਤੰਤਰ ਦੇ ਵਿੱਚ ਆਪਣੇ ਧਨ ਤੇ ਪੈਸੇ ਦੇ ਨਾਲ ਗਰੀਬ ਜਨਤਾ ਦੀਆਂ ਸਿੱਧੇ ਰੂਪ 'ਚ ਵੋਟਾਂ ਖਰੀਦਣੀਆਂ ਤੇ ਜਿਹੜੇ ਨਸ਼ਾ ਪੀਣ ਤੇ ਲਾਏ ਹੋਏ ਨੇ ਉਹਨਾਂ ਨੂੰ ਸ਼ਰਾਬਾਂ ਪਿਆ ਕੇ ਅਧੀਏ ਪਊਏ ਬਣਾ ਕੇ ਉਹਨਾਂ ਦੀਆਂ ਵੋਟਾਂ ਖਿੱਚਣੀਆਂ, ਇਹ ਵਰਤਾਰਾ ਹੀ ਚੱਲਦਾ ਹੈ। ਇੱਥੇ ਇੱਕ ਗਾਇਕ ਹੈ ਜਗਸੀਰ ਜੀਦਾ, ਜਿਹਨੇ ਇੱਕ ਬੋਲੀ ਲਿਖੀ ਸੀ, ਕਹਿੰਦਾ, ਕੱਟਿਓ, ਕਹਿੰਦਾ ਭੇਡ ਵਿਕਦੀ ਹੈ 2600 ਤੇ 60 ਦੀ ਤੇ 300 ਨੂੰ ਵੋਟ ਵਿਕਦੀ। ਇਹ ਗੱਲ ਬਿਲਕੁਲ ਠੀਕ ਹੈ। ਸਾਡੀ ਵਿਚਾਰੀ ਜਿਹੜੀ ਗਰੀਬ ਜਨਤਾ ਹੈ, ਜਿਹੜੀ ਭੋਲੀ ਭਾਲੀ ਜਨਤਾ ਹੈ, ਉਹਨਾਂ ਦੀ ਗਰੀਬੀ ਦਾ ਤੇ ਅਨਪੜ੍ਹਤਾ ਦਾ ਤੇ ਘੱਟ ਚੇਤਨਾ ਦਾ ਫਾਇਦਾ ਲੈ ਕੇ ਤੇ ਇਹ ਆਪਣੇ ਧਨ ਦੇ ਜ਼ੋਰ ਤੇ ਐਦਾਂ ਉਹਨਾਂ ਨੂੰ ਗੁੰਮਰਾਹ ਕਰ ਜਾਂਦੇ ਨੇ। ਔਰ ਫਿਰ ਲੋਕਾਂ ਨੂੰ ਇਹ ਬੰਦੇ ਨਹੀਂ, ਅਧੀਏ ਪਊਏ ਸਮਝਦੇ ਨੇ ਜਿਹੜੇ ਪੀਂਦੇ ਨੇ ਉਹਨਾਂ ਨੂੰ, ਕਿਸੇ ਨੂੰ ਅਧੀਆ, ਕਿਸੇ ਨੂੰ ਪਊਆ, ਕਿਸੇ ਨੂੰ ਬੋਤਲ। ਤੇ ਆਹ ਸਾਰਾ ਸੱਚ ਸਾਹਮਣੇ ਆਇਆ ਪਿਆ। ਗਿੱਦੜਬਾਹਾ ਦੇ ਵਿੱਚ ਦੋ ਵੇਰਾ ਪੈਸੇ 2 ਦਿਨਾਂ 'ਚ ਫੜੇ ਗਏ, ਲੱਖ ਰੁਪਈਆ ਇੱਕ ਦਿਨ, 2 ਲੱਖ ਫੇਰ, 3 ਲੱਖ ਰੁਪਈਆ ਕੁੱਲ ਫੜਿਆ ਗਿਆ ਪੁਲਿਸ ਵੱਲੋਂ। ਔਰ ਪੁਲਿਸ ਕਹਿੰਦੀ ਹੈ ਵੀ ਦੋਵੇਂ ਵੇਰ ਜਿਹੜੇ ਬੰਦੇ ਫੜੇ ਗਏ, ਉਹਨਾਂ ਨੇ ਕਾਂਗਰਸ ਦਾ ਨਾਂ ਲਿਆ, ਰਾਜਾ ਵੜਿੰਗ ਹੋਰਾਂ ਦਾ ਨਾਂ ਲਿਆ। ਔਰ ਵੇਖੋ, ਰਾਜਾ ਵੜਿੰਗ ਹੋਰੀਂ ਫਿਰ ਇਹ ਕੀ ਕਰ ਰਹੇ ਨੇ? ਭਾਵੇਂ ਇਕੱਲੇ ਰਾਜਾ ਵੜਿੰਗ ਹੋਰੀਂ ਨਹੀਂ ਕਰ ਰਹੇ, ਮੈਂ ਦਾਅਵੇ ਨਾਲ ਕਹਿਣਾ, ਸਾਰੀਆਂ ਪਾਰਟੀਆਂ ਪੈਸਾ ਵੰਡਦੀਆਂ ਨੇ, ਸਾਰੇ ਉਮੀਦਵਾਰ ਪੈਸਾ ਵੰਡਣ ਦੀ ਕੋਸ਼ਿਸ਼ ਕਰਦੇ ਨੇ ਤੇ ਵੰਡਦੇ ਨੇ। ਪੈਸਾ ਇਸ ਲਈ ਨਹੀਂ ਵੰਡਦੇ ਵੀ ਇਹ ਲੋਕਾਂ ਦਾ ਭਲਾ ਚਾਹੁੰਦੇ ਨੇ, ਇਸ ਲਈ ਤਾਂ ਕਿ ਲੋਕਾਂ ਨੂੰ 500-700 ਰੁਪਈਆ ਵੋਟ ਦਾ ਦੇ ਕੇ ਕਾਣੇ ਕਰ ਦਿਓ, ਬਾਅਦ ਚ ਇਹ ਸਹੂਲਤਾਂ ਮੰਗਣ ਜਾਂ ਆਪਣੇ ਹੱਕ ਮੰਗਣ ਜੋਗੇ ਰਹਿਣ ਨਾ। ਇਹਨਾਂ ਨੂੰ ਅਸੀਂ ਕਹਿ ਸਕੀਏ, ਉਦੋਂ ਤੁਸੀਂ 500-500, 700-700 ਚ ਵਿਕੇ ਹੋ, ਹੁਣ ਕਿਹੜੇ ਮੂੰਹ ਨਾਲ ਸਾਡੇ ਤੋਂ ਹੱਕ ਮੰਗਦੇ ਹੋ? ਹੁਣ ਅਸੀਂ ਮਰਜ਼ੀ ਨਾਲ ਕਰਾਂਗੇ ਜੋ ਕਰਨਾ ਹੈ। ਤਾਂ ਇਸ ਕਰਕੇ ਇੱਥੇ ਲੋਕਤੰਤਰ ਜਿਹੜਾ ਉਹ ਬੇਅਰਥ ਹੋ ਚੁੱਕਾ ਹੈ, ਕਿਉਂਕਿ ਧਨ ਦੇ ਜ਼ੋਰ ਤੇ ਇਹ ਚੋਣਾਂ ਲੜਦੇ ਨੇ, ਧਨ ਦੇ ਜ਼ੋਰ ਤੇ ਜਿੱਤਦੇ ਨੇ। ਜਾਣ ਬੁੱਝ ਕੇ ਜਨਤਾ ਨੂੰ ਗਰੀਬ ਰੱਖਿਆ ਹੋਇਆ। ਕਿਸੇ ਵੀ ਸਰਕਾਰ ਨੇ ਲੋਕਾਂ ਦੀ ਹਾਲਤ ਨਹੀਂ ਸੁਧਾਰੀ, ਗਰੀਬੀ ਨਹੀਂ ਖਤਮ ਕੀਤੀ, ਕਿਉਂਕਿ ਜੇ ਗਰੀਬੀ ਨਾ ਰਹੀ, ਜੇ ਬੇਰੁਜ਼ਗਾਰੀ ਨਾ ਰਹੀ, ਜੇ ਕਰਜ਼ੇ ਨਾ ਰਹੇ, ਜੇ ਲੋਕ ਆਪਣੇ ਘਰਾਂ 'ਚ ਚੰਗੀ ਜ਼ਿੰਦਗੀ 'ਚ ਹੋ ਗਏ, ਇਹਨਾਂ ਨੂੰ ਪਤਾ ਫਿਰ ਕਿਹੜੇ ਲਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਾਂਗੇ ਤੇ ਕਿਵੇਂ ਲੋਕਾਂ ਦੀਆਂ ਵੋਟਾਂ ਅਸੀਂ ਫਿਰ ਮਜਬੂਰੀਆਂ ਨਾਲ ਖਰੀਦਾਂਗੇ। ਇਸ ਕਰਕੇ ਲੋਕਾਂ ਨੂੰ ਇਹ ਕਦੇ ਵੀ ਇਸ ਚੀਜ਼ ਚੋਂ ਨਿਕਲਣ ਨਹੀਂ ਦੇਣਾ ਚਾਹੁੰਦੇ, ਕਦੇ ਵੀ ਲੋਕਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ, ਨਾ ਨਸ਼ੇ ਚੋਂ, ਸ਼ਰਾਬਾਂ ਚੋਂ ਤੇ ਹੋਰ ਨਸ਼ਿਆਂ ਚੋਂ ਤੇ ਨਾ ਹੀ ਗਰੀਬੀ ਚੋਂ, ਕਿਉਂਕਿ ਨਸ਼ੇ ਤੇ ਗਰੀਬੀ ਦੇ ਸਹਾਰੇ ਹੀ ਤਾਂ ਇਹ ਇਲੈਕਸ਼ਨ ਲੜਦੇ ਤੇ ਜਿੱਤਦੇ ਨੇ। ਗੱਲ ਸੱਚੀ ਹੈ ਭਾਵੇਂ ਕੌੜੀ ਹੈ। ਇੱਕ ਦੋ ਥਾਵਾਂ ਤੋਂ ਫੜੇ ਗਏ ਨੇ, ਹਜ਼ਾਰਾਂ ਥਾਵਾਂ ਤੇ ਇਹ ਕਰੋੜਾਂ ਰੁਪਈਏ ਐਦਾਂ ਗਰੀਬਾਂ ਦੀਆਂ ਵੋਟਾਂ ਖਰੀਦਣ ਲਈ ਲਾਉਂਦੇ ਨੇ। ਪਤਾ ਸਾਰਿਆਂ ਨੂੰ ਹੈ, ਚਰਚਾ ਫੁੱਲ ਹੈ ਪਿੰਡਾਂ 'ਚ, ਸਾਰੀਆਂ ਪਾਰਟੀਆਂ ਕਰਦੀਆਂ ਇੰਜ, ਪਰ ਕਿਸੇ ਇੱਕ ਦੋ ਥਾਵਾਂ ਤੋਂ ਫੜੇ ਜਾਂਦੇ ਨੇ, ਬਾਕੀ ਅੰਦਰ ਖਾਤੇ ਸਭ ਕੁਝ ਕੰਮ ਚੱਲ ਜਾਂਦਾ ਹੈ ਤੇ ਇੰਜ ਬਣਾਇਆ ਜਾਂਦਾ ਵੀ ਸ਼ਾਇਦ ਇੱਕ ਦੋ ਥਾਵਾਂ ਦੇ ਉੱਪਰ ਹੀ ਇੰਜ ਕੀਤਾ ਜਾ ਰਿਹਾ ਸੀ ਤੇ ਉਹ ਬੰਦੇ ਫੜੇ ਗਏ। ਨਹੀਂ, ਜੇ 1000 ਜਗ੍ਹਾ ਤੇ ਪੈਸੇ ਭੇਜੇ ਗਏ ਨੇ ਤਾਂ ਕਿਸੇ ਇੱਕ ਦੋ ਜਗ੍ਹਾ ਤੇ ਜਿਹੜੇ ਕੱਚੇ ਬੰਦੇ ਸੀ ਉਹ ਫੜੇ ਗਏ ਹੋਣਗੇ, ਬਾਕੀ ਤਾਂ ਲੈ ਗਏ ਰਾਤ ਨੂੰ ਜਾਂ ਸਵੇਰ ਜਾਂ ਜਦੋਂ ਇਹ ਚੋਣ ਪ੍ਰਚਾਰ ਕਰਨ ਜਾਂਦੇ ਨੇ। ਮੰਨ ਲਓ ਇਹ ਚੋਣ ਪ੍ਰਚਾਰ ਕਰਨ ਜਦੋਂ ਜਾ ਰਹੇ ਹੁੰਦੇ ਨੇ ਤੇ ਕਿਹੜੀਆਂ ਇਹਨਾਂ ਦੀਆਂ ਖੜਾ ਖੜਾ ਗੱਡੀਆਂ ਚੈੱਕ ਹੁੰਦੀਆਂ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਵਾਲੇ ਹੋਣ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਕਿਸੇ ਦੀਆਂ ਗੱਡੀਆਂ ਪੁਲਿਸ ਇਹਨਾਂ ਦੇ ਉਮੀਦਵਾਰਾਂ ਦੀਆਂ ਚੈੱਕ ਨਹੀਂ ਕਰਦੀ, ਕਿਉਂਕਿ ਪੁਲਿਸ ਵੀ ਆਮ ਲੋਕਾਂ ਨੂੰ ਹੀ ਮਾੜਾ ਮੋਟਾ ਚੈੱਕ ਕਰਦੀ ਹੈ, ਉਹ ਵੀ 100 ਚੋਂ ਕੋਈ ਇੱਕ ਅੱਧੀ ਗੱਡੀ, ਬਾਕੀ ਕਿਸੇ ਨੂੰ ਚੈੱਕ ਨਹੀਂ ਹੁੰਦਾ। ਤੇ ਹਰ ਪਿੰਡ ਨੂੰ ਕਿੰਨੇ ਕਿੰਨੇ ਲਿੰਕ ਰੋਡ ਜਾਂਦੇ ਆ, ਛੋਟੇ ਰੋਡ ਜਾਂਦੇ ਆ, ਤਾਂ ਸਿੱਧੇ ਰੂਪ ਦੇ ਵਿੱਚ ਮੈਨੂੰ ਲੱਗਦਾ ਮਾਮੂਲੀ ਫੜਿਆ ਜਾ ਰਿਹਾ, ਬਾਕੀ ਸਾਰਾ ਕੰਮ ਚੱਲਦਾ ਰਹਿੰਦਾ ਹੈ। ਔਰ ਇਸੇ ਤਰ੍ਹਾਂ ਹੀ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਇਹ ਸੀਨ ਹੈ। ਹੁਣ ਇੱਕ ਪਾਸੇ ਤਾਂ ਕਾਂਗਰਸ ਤੇ, ਤੇ ਦੂਜੇ ਪਾਸੇ ਕਾਂਗਰਸ ਵਾਲਿਆਂ ਨੇ ਫੜ ਲਏ, ਜਿਹੜੀ ਪੇਟੀਆਂ ਵਾਲੀ ਗੱਡੀ ਫੜੀ ਹੈ ਸ਼ਰਾਬ ਦੀਆਂ, ਉਹ ਕਾਂਗਰਸ ਵਾਲਿਆਂ ਨੇ ਫੜੀ ਹੈ ਤੇ ਉੱਥੇ ਕਹਿ ਰਹੇ ਨੇ ਵੀ ਇਹ ਆਮ ਆਦਮੀ ਪਾਰਟੀ ਨੇ ਭੇਜੀ ਸੀ। ਹੁਣ ਫਿਰ ਪਿੱਛੇ ਕੌਣ ਰਹਿ ਗਿਆ? ਫਿਰ ਘੱਟ ਕੌਣ ਰਹਿ ਗਿਆ? ਫਿਰ ਕਸਰ ਕੀ ਰਹਿ ਗਈ? ਸੋ ਇਹਨਾਂ ਕਰਤੂਤਾਂ ਦੇ ਨਾਲ ਹੀ ਜਿੱਤਦੇ ਨੇ, ਸਿੱਧੀ ਤੇ ਸਾਫ਼ ਗੱਲ ਹੈ। ਸੋ ਜਦੋਂ ਤੱਕ ਆਮ ਜਨਤਾ ਚੇਤਨ ਨਹੀਂ ਹੁੰਦੀ, ਜਾਗਰੂਕ ਨਹੀਂ ਹੁੰਦੀ, ਉਦੋਂ ਤੱਕ ਤਾਂ ਆਹ ਕੰਮ ਚੱਲੀ ਜਾਣਾ। ਪਰ ਜਦੋਂ ਆਮ ਜਨਤਾ ਚੇਤਨ ਹੋ ਗਈ, ਜਾਗਰੂਕ ਹੋ ਗਈ, ਜਦੋਂ ਲੋਕਾਂ ਨੂੰ ਸੋਝੀ ਆ ਗਈ, ਉਦੋਂ ਆਹ ਕੰਮ ਨਹੀਂ ਚੱਲਣਗੇ ਬਿਲਕੁਲ। ਵੋਟਾਂ ਲੋਕ ਨਾ ਪੈਸੇ ਨਾਲ ਵੇਚਣਗੇ, ਨਾ ਅਧੀਏ ਪਊਏ ਬੋਤਲਾਂ ਲੈ ਕੇ ਵੇਚਣਗੇ। ਵੇਖੋ, ਮੈਂ ਦਾਅਵੇ ਨਾਲ ਕਹਿਣਾ ਕਿ ਜਦੋਂ ਲੋਕ ਜਾਗਰੂਕ ਹੋ ਗਏ, ਜਦੋਂ ਲੋਕ ਚੇਤਨ ਹੋ ਗਏ, ਨਾ ਆਹ ਪਾਰਟੀਆਂ ਰਹਿਣਗੀਆਂ ਤੇ ਨਾ ਆਹ ਲੀਡਰ ਰਹਿਣਗੇ। ਉਦੋਂ ਬਿਲਕੁਲ ਨਵੀਆਂ ਪਾਰਟੀਆਂ ਤੇ ਨਵੇਂ ਲੀਡਰ ਜਿਹੜੇ ਨੇ ਉਹ ਆਉਣਗੇ, ਸਰਕਾਰਾਂ ਬਣਾਉਣਗੇ ਤੇ ਆਹ ਜਦ ਸਭ ਕੁਝ ਸਮਾਪਤ ਹੋ ਜਾਏਗਾ। ਪਰ ਜਦੋਂ ਤੱਕ ਲੋਕ ਹੀ ਜਾਗਰੂਕ ਚੇਤਨ ਨਹੀਂ ਗੇ ਅਜੇ, ਜਿਹੜੇ ਕਿ ਸਿਸਟਮ, ਲੋਕਾਂ ਦੀ ਗਲਤੀ ਨਹੀਂ ਹੈ, ਗਲਤੀ ਸਰਕਾਰਾਂ ਦੀ, ਸਿਸਟਮ ਦੀ ਹੈ। ਜਾਣਬੁੱਝ ਕੇ ਲੋਕਾਂ ਨੂੰ ਜਾਗਰੂਕ ਚੇਤਨ ਨਹੀਂ ਹੋਣ ਦਿੱਤਾ ਜਾਂਦਾ। ਪੋਲੀਟੀਕਲੀ ਲੋਕਾਂ ਨੂੰ ਨੌਲੇਜ ਹੀ ਕੋਈ ਨਹੀਂ ਦਿੱਤੀ ਜਾਂਦੀ ਤੇ ਇਸ ਕਰਕੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਉਹਨਾਂ ਦੀ ਬੇਰੁਜ਼ਗਾਰੀ ਦਾ ਕਾਰਨ ਕੀ ਹੈ, ਉਹਨਾਂ ਦੀ ਗਰੀਬੀ ਦਾ ਕਾਰਨ ਕੀ ਹੈ, ਉਹਨਾਂ ਦੇ ਕਰਜ਼ਿਆਂ ਦਾ ਕਾਰਨ ਕੀ ਹੈ, ਉਹਨਾਂ ਦੀ ਮੰਦੀ ਹਾਲਤ ਦਾ ਕਾਰਨ ਕੀ ਹੈ। ਲੋਕਾਂ ਨੂੰ ਇਹਨਾਂ ਨੇ ਕਦੀ ਸਮਝ ਨਹੀਂ ਆਉਣ ਦਿੱਤਾ। ਲੋਕਾਂ ਨੂੰ ਤਾਂ ਕਿਸਮਤ ਤੇ ਕਰਮਾਂ ਦੇ ਚੱਕਰ 'ਚ ਹੀ ਉਲਝਾਈ ਫਿਰਦੇ ਨੇ। ਤੁਹਾਡੀ ਕਿਸਮਤ ਮਾੜੀ, ਤੁਹਾਡੇ ਪਿਛਲੇ ਕਰਮ ਮਾੜੇ, ਜਦੋਂ ਕਿ ਨਾ ਕੋਈ ਕਿਸਮਤ ਨਾਂ ਦੀ ਚੀਜ਼ ਹੈ, ਨਾ ਕੋਈ ਪਿਛਲੇ ਕਰਮ ਹੁੰਦੇ ਨੇ। ਇਹ ਕਿਸਮਤ ਨਹੀਂ, ਸਿਸਟਮ ਮਾੜਾ ਹੈ। ਪਰ ਸਿਸਟਮ ਵਾਲੇ ਪਾਸੇ ਲੋਕਾਂ ਦਾ ਧਿਆਨ ਇਹਨਾਂ ਨੇ ਕਦੀ ਆਉਣ ਨਹੀਂ ਦਿੱਤਾ। ਲੋਕਾਂ ਨੂੰ ਕਿਸਮਤਾਂ 'ਚ ਉਲਝਾਇਆ ਹੋਇਆ ਤੇ ਕਿਸਮਤ 'ਚ ਉਲਝੇ ਹੋਏ ਲੋਕ ਚੁੱਪ ਕਰੀ ਬੈਠੇ ਨੇ। ਇਸੇ ਕਰਕੇ ਮੈਂ ਕਹਿੰਦਾ ਕਿ ਲੋਕ ਚੇਤਨ ਨਹੀਂ ਗੇ, ਲੋਕ ਜਾਗਰੂਕ ਨਹੀਂ ਗੇ ਤੇ ਇਸੇ ਚੀਜ਼ ਦਾ ਫਾਇਦਾ ਇਹ ਉਠਾ ਰਹੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਇਸ ਸਭ ਕੁਝ ਦੇ ਚੱਲਦੇ ਦਰਮਿਆਨ ਰਾਹੁਲ ਗਾਂਧੀ ਵੀ ਪੰਜਾਬ ਆਇਆ। ਰਾਹੁਲ ਗਾਂਧੀ ਅਚਾਨਕ ਪੰਜਾਬ ਆਇਆ ਔਰ ਸਿੱਧਾ ਆ ਕੇ ਤੇ ਦਰਬਾਰ ਸਾਹਿਬ ਗਿਆ, ਹਰਮੰਦਰ ਸਾਹਿਬ ਗਿਆ, ਉੱਥੇ ਮੱਥਾ ਟੇਕਿਆ। ਔਰ ਮੰਨਿਆ ਜਾ ਰਿਹਾ ਕਿ ਇਹ ਰਾਹੁਲ ਗਾਂਧੀ ਦਾ ਇੱਕ ਤਰੀਕਾ ਹੈ ਉਹਨਾਂ ਸਿੱਖ ਲੋਕਾਂ ਦੀਆਂ ਵੋਟਾਂ ਭੁਗਤਾਉਣ ਲਈ, ਜਿਹੜੇ ਇਹ ਇਸ ਗੱਲੋਂ ਨਾਰਾਜ਼ ਨੇ ਕਿ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਸੀ ਜਦੋਂ ਹਮਲਾ ਕੀਤਾ ਸੀ। ਰਾਹੁਲ ਗਾਂਧੀ ਪਹਿਲਾਂ ਵੀ ਦਰਬਾਰ ਸਾਹਿਬ ਆਇਆ, ਮੱਥਾ ਟੇਕਿਆ, ਸੇਵਾ ਕੀਤੀ। ਹੁਣ ਫੇਰ ਜਿਮਨੀ ਚੋਣਾਂ ਦੇ ਟਾਈਮ ਦਰਬਾਰ ਸਾਹਿਬ ਆਇਆ। ਸ਼ਾਇਦ ਉਹ ਇਹ ਪ੍ਰਭਾਵ ਦੇਣਾ ਚਾਹੁੰਦਾ ਹੋਵੇ, ਲੋਕਾਂ ਦੇ ਮਨਾਂ 'ਚ ਉਹ ਰੋਸਾ ਖਤਮ ਕਰਨਾ ਚਾਹੁੰਦਾ ਹੋਵੇ, ਜਿਹਦੇ ਕਾਰਨ ਅੱਜ ਵੀ ਕਾਫੀ ਗਿਣਤੀ ਜਿਹੜੇ ਲੋਕ ਨੇ ਉਹ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ। ਪਰ ਦੂਜੇ ਪਾਸੇ ਉੱਥੇ ਜਦੋਂ ਰਾਹੁਲ ਗਾਂਧੀ ਦਰਬਾਰ ਸਾਹਿਬ ਗਿਆ ਤਾਂ ਰੌਲਾ ਵੀ ਪਿਆ, ਕੁਝ ਲੋਕਾਂ ਨੇ ਰੌਲਾ ਪਾਇਆ ਕੁਝ ਔਰਤਾਂ ਇਹ ਕਹਿੰਦੀਆਂ ਨਜ਼ਰ ਆਈਆਂ ਨੇ ਸੋਸ਼ਲ ਮੀਡੀਆ ਤੇ ਕਿ ਜਦੋਂ ਉੱਥੇ ਰਾਹੁਲ ਗਾਂਧੀ ਆਇਆ, ਉਹ ਮੱਥਾ ਟੇਕਣ ਗਿਆ, ਤਾਂ ਜਿਹੜੇ ਉੱਥੇ ਗਨਮੈਨ ਸੀ ਜਾਂ ਉਹਨਾਂ ਦੀ ਸਿਕਿਉਰਿਟੀ ਸੀਗੀ, ਉਹਨਾਂ ਦੇ ਨਾਲ ਜਿਹੜੇ ਬੰਦੇ ਚੱਲ ਰਹੇ ਸੀ, ਉਹਨਾਂ ਨੇ ਜਿਹੜੇ ਹੋਰ ਉੱਥੇ ਸੰਗਤ ਆਈ ਹੋਈ ਸੀ, ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਪਾਸੇ ਕੀਤਾ ਤੇ ਰਾਹੁਲ ਗਾਂਧੀ ਨੂੰ ਅੱਗੇ ਲੈ ਕੇ ਗਏ। ਇਹ ਗੱਲ ਦਾ ਦੋਸ਼ ਕੁਝ ਬੀਬੀਆਂ ਨੇ, ਕੁਝ ਔਰਤਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਲਾਇਆ। ਦੇਖੋ, ਜੇ ਇੰਜ ਕੀਤਾ ਗਿਆ ਤੇ ਬਹੁਤ ਗਲਤ ਗੱਲ ਹੈ। ਉਂਝ ਵੈਸੇ ਇਹ ਗੱਲ ਵੇਖਣ ਨੂੰ ਮਿਲਦੀ ਹੈ, ਜਦੋਂ ਕੋਈ ਵੱਡਾ ਬੰਦਾ, ਖਾਸ ਬੰਦਾ ਕਿਤੇ ਆ ਜਾਂਦਾ ਹੈ, ਫਿਰ ਆਮ ਜਨਤਾ ਨੂੰ ਕੁਝ ਸਮਝਿਆ ਨਹੀਂ ਜਾਂਦਾ, ਆਮ ਜਨਤਾ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ। ਬਹੁਤ ਸਾਰੀਆਂ ਥਾਵਾਂ ਤੇ ਇੰਜ ਵੇਖਣ ਨੂੰ ਮਿਲਦਾ ਕਿ ਆਮ ਜਨਤਾ ਨੂੰ ਪਾਸੇ ਕਰਕੇ ਤੇ ਉਹਨੂੰ ਪਹਿਲ ਦਿੱਤੀ ਜਾਂਦੀ ਹੈ, ਉਹਨੂੰ ਪਹਿਲਾਂ ਲੈ ਕੇ ਜਾਇਆ ਜਾਂਦਾ ਹੈ। ਆਮ ਜਨਤਾ ਦੀਆਂ ਭਾਵਨਾਵਾਂ ਦਾ, ਆਮ ਜਨਤਾ ਦੇ ਅਧਿਕਾਰਾਂ ਦਾ ਖਿਆਲ ਨਹੀਂ ਰੱਖਿਆ ਜਾਂਦਾ। ਇਹ ਇਕੱਲੇ ਦਰਬਾਰ ਸਾਹਿਬ ਦੀ ਗੱਲ ਨਹੀਂ ਮੈਂ ਕਰ ਰਿਹਾ। ਦਰਬਾਰ ਸਾਹਿਬ ਤਾਂ ਬਹੁਤ ਉੱਚੀ ਤੇ ਸਤਿਕਾਰਯੋਗ ਸੰਸਥਾ ਹੈ, ਉੱਥੇ ਇੰਜ ਘੱਟ ਹੁੰਦਾ, ਪਰ ਫਿਰ ਵੀ ਬਹੁਤ ਸਾਰੀਆਂ ਹੋਰ ਥਾਵਾਂ ਤੇ ਜਦ ਆਪਾਂ ਗੱਲ ਕਰਦੇ ਹਾਂ, ਕੋਈ ਖਾਸ ਬੰਦਾ ਆ ਜਾਏ ਤਾਂ ਫਿਰ ਆਮ ਸੰਗਤ ਆ ਜਿਹੜੀ, ਉਹਨਾਂ ਨੂੰ ਬਹੁਤ ਛੋਟਾ ਮੰਨ ਲਿਆ ਜਾਂਦਾ ਹੈ ਜਾਂ ਆਮ ਲੋਕਾਂ ਨੂੰ ਬਹੁਤ ਪਾਸੇ ਕੀਤਾ ਜਾਂਦਾ ਇਸ ਤਰੀਕੇ ਨਾਲ, ਜਿਵੇਂ ਉੱਥੇ ਕੁਝ ਔਰਤਾਂ ਨੇ ਕਿਹਾ। ਪਰ ਜਿਨ੍ਹਾਂ ਨੇ ਵੀ ਇੰਜ ਕੀਤਾ, ਇਹ ਗਲਤ ਕੀਤਾ ਹੈ। ਆਮ ਤੌਰ ਤੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਜਾਂ ਦਰਬਾਰ ਸਾਹਿਬ ਵਾਲੇ ਇੰਜ ਨਹੀਂ ਕਰਦੇ। ਜਿਹੜੀ ਉਹਨਾਂ ਦੇ ਨਾਲ ਪਰਸਨਲ ਬੰਦੇ ਹੁੰਦੇ ਨੇ, ਨਿੱਜੀ ਤੌਰ ਤੇ ਜਿਹੜੇ ਉਹਨਾਂ ਦੇ ਨਾਲ ਹੁੰਦੇ ਨੇ ਵੀਆਈਪੀ ਬੰਦਿਆਂ ਦੇ, ਉਹ ਇੰਜ ਕਰਦੇ ਨੇ। ਉਹਨਾਂ ਨੂੰ ਪਤਾ ਨਹੀਂ ਕਿਉਂ ਇੰਜ ਲੱਗਦਾ ਵੀ ਜਿਹੜਾ ਆ ਸਾਡੇ ਨਾਲ ਆਇਆ ਇਹ ਖਾਸ ਹੈ, ਇਹਦਾ ਜਾਣਾ ਜ਼ਰੂਰੀ ਹੈ, ਪਰ ਬਾਕੀ ਸੰਗਤ ਨੂੰ ਉਹ, ਬਾਕੀ ਲੋਕਾਂ ਨੂੰ ਉਹ ਕੀੜੇ ਮਕੌੜੇ ਹੀ ਸਮਝਣ ਲੱਗ ਜਾਂਦੇ ਨੇ। ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਪ੍ਰੋਗਰਾਮ ਨੇ ਜਾਂ ਧਾਰਮਿਕ ਸਥਾਨ ਨੇ, ਉਹਨਾਂ ਦੇ ਉੱਪਰ ਇੰਜ ਵੇਖਿਆ ਜਾਂਦਾ ਹੈ। ਵੇਖੋ, ਕਈ ਥਾਵਾਂ ਤੇ ਜਦੋਂ ਪ੍ਰਧਾਨ ਮੰਤਰੀ ਨੇ ਆਉਣਾ ਹੁੰਦਾ ਤਾਂ ਉਦੋਂ ਆਮ ਜਨਤਾ ਨੂੰ ਉਸ ਦਿਨ ਉੱਥੇ ਨਹੀਂ ਜਾਣ ਦਿੱਤਾ ਜਾਂਦਾ। ਕਈ ਮੰਦਰਾਂ 'ਚ ਪ੍ਰਧਾਨ ਮੰਤਰੀ ਮੱਥਾ ਟੇਕਣ ਗਿਆ, ਜਿੰਨਾ ਟਾਈਮ ਪ੍ਰਧਾਨ ਮੰਤਰੀ ਅੰਦਰ ਜਾ ਕੇ ਉਹਨੇ ਮੱਥਾ ਟੇਕਣ ਜਾਣਾ ਹੈ, ਓਨਾ ਟਾਈਮ ਜਿਹੜੇ ਆਮ ਸ਼ਰਧਾਲੂ ਨੇ, ਆਮ ਸੰਗਤ ਹੈ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਕਮਾਲ ਹੋ ਗਈ। ਜਦੋਂ ਇਹ ਆਪ ਕਹਿੰਦੇ ਨੇ ਵੀ ਅਸੀਂ ਬੰਦਿਆਂ ਵਰਗੇ ਬੰਦੇ ਆ, ਅਸੀਂ ਆਮ ਲੋਕ ਆ, ਤੇ ਫਿਰ ਦੂਜੇ ਆਮ ਲੋਕਾਂ ਤੋਂ ਇਹਨਾਂ ਨੂੰ ਖਤਰਾ ਕੀ ਹੈ? ਦੂਜੀ ਗੱਲ, ਜੇਕਰ ਇਹ ਇਸੇ ਸ਼ਰਧਾ ਨਾਲ ਜਾਂਦੇ ਨੇ ਵੀ ਦੇਖੋ, ਜੋ ਪ੍ਰਮਾਤਮਾ ਨੇ ਕਰਨਾ ਹੈ ਉਹੀ ਹੋਣਾ ਹੈ। ਹੁਣ ਜੇ ਤਾਂ ਇਹਨਾਂ ਨੂੰ ਇੰਜ ਲੱਗਦਾ ਵੀ ਦੇਖੋ ਪ੍ਰਮਾਤਮਾ ਹੁੰਦਾ, ਤੇ ਜੇ ਇਹ ਮੰਨਦੇ ਨੇ ਵੀ ਜਿੱਥੇ ਮੌਤ ਆਉਣੀ ਆ ਉੱਥੇ ਆਉਣੀ ਆਉਣੀ ਹੈ, ਤੇ ਜਿੱਥੇ ਨਹੀਂ ਆਉਣੀ ਉੱਥੇ ਨਹੀਂ ਆਉਣੀ, ਤੇ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਫਿਰ ਤਾਂ ਇਹਨਾਂ ਨੂੰ ਇੰਨਾ ਡਰਨਾ ਹੀ ਨਹੀਂ ਚਾਹੀਦਾ। ਫਿਰ ਇੰਨੇ ਗਨਮੈਨ ਤਾਂ ਬਾਹਰ ਵੀ ਨਹੀਂ ਰੱਖਣੇ ਚਾਹੀਦੇ। ਪਰ ਚਲੋ ਬਾਹਰ ਹੀ ਰੱਖੀ ਫਿਰਨ, ਜਿਹਨੂੰ ਗੁਰੂ ਘਰ ਮੰਨ ਕੇ ਜਾਂ ਕੋਈ ਧਾਰਮਿਕ ਸਥਾਨ ਮੰਨ ਕੇ ਗਏ ਨੇ, ਉੱਥੇ ਤਾਂ ਇੰਨਾ ਡਰ ਕੇ ਨਹੀਂ ਜਾਣਾ ਚਾਹੀਦਾ। ਉੱਥੇ ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ 'ਚ ਰੱਖਣਾ ਚਾਹੀਦਾ ਹੈ। ਤਾਂ ਵੇਖੋ, ਇਹ ਦੋਗਲੀਆਂ ਸੋਚਾਂ ਨੇ ਇਹਨਾਂ ਦੀਆਂ, ਦੋਵੇਂ ਪਾਸੇ ਚੱਲਦੇ ਨੇ। ਉਂਝ ਉੱਤੋਂ ਉੱਤੋਂ ਕਰੀ ਜਾਂਦੇ ਨੇ ਵੀ ਜਿੱਥੇ ਮੌਤ ਆਉਣੀ ਹੈ ਉੱਥੇ ਆ ਜਾਣੀ ਹੈ, ਜੇ ਆ ਗਈ ਕੋਈ ਰੋਕ ਨਹੀਂ ਸਕਦਾ, ਜਿੱਥੇ ਲਿਖੀ ਆ ਉੱਥੇ ਆਉਣੀ ਆਉਣੀ ਹੈ। ਪਰ ਉਂਝ ਇਹ ਆਪਣੇ ਗਨਮੈਨ, ਅੰਗ ਰੱਖਿਅਕ ਨਾਲ ਰੱਖਦੇ ਹੀ ਰੱਖਦੇ ਨੇ, ਤੇ ਇਹਨਾਂ ਨੂੰ ਇੰਜ ਲੱਗਦਾ ਹੀ ਰਹਿੰਦਾ ਕਿ ਵੀ ਇਹ ਗੱਲ ਸਾਨੂੰ ਇਹਨਾਂ ਨੇ ਬਚਾਉਣਾ ਹੈ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।